ਤੇ ਮੈਨੂੰ ਇਹ ਆ ਵੀ ਵਧੀਆ ਲੱਗਾ ਵੀ ਹਾਂ ਠੀਕ ਆ। ਤੈਨੂੰ ਪਤਾ ਹੀ ਆ ਵੀ ਉਮਰ ਭਰ ਦਾ ਕੰਮ ਹੁੰਦਾ ਵਾ, ਇਹ ਇੱਕ ਦੋ ਦਿਨ ਦੀ ਤੇ ਗੱਲ ਨਹੀਂ ਹੁੰਦੀ ਹੈਗੀ।
ਜਾਣਾ ਮੰਮੀ ਕਿੱਥੇ ਆ?
ਉੱਥੇ ਹੀ ਜਾਣਾ ਵਾ ਜਿੱਥੇ ਓਦਣ ਗਈਆਂ ਸਾਂ।
ਆਹ ਪੂਰਾ ਵਿਖਾਓ ਹਾਂ, ਤੁਸੀਂ ਐਡਾ ਲਫਾਫਾ ਖੜਨਾ, ਨਾਲੇ ਆਹ ਵਿੱਚ ਪਾਇਆ ਕੀ ਜੇ?
ਆਹੇ ਵੇ, ਤੂੰ ਸ਼ਦਾਈ ਤੇ ਨਹੀਂ ਹੋ ਗਿਆ? ਚੁੱਪ ਕਰਕੇ ਬੈਠਾ ਰਹ, ਚੱਲਣਾ ਵਾ।
ਪਿੰਦਰ, ਮੈਂ ਦੱਸਦੀ ਆ ਮੰਮੀ ਕਿੱਥੇ ਲੈ ਕੇ ਚੱਲੀ ਏ।
ਚੁੱਪ ਕਰ ਨੀ ਤੂੰ, ਤੇਰਾ ਕੂਣਾ ਵਿੱਚ ਜ਼ਰੂਰੀ ਆ?
ਮੰਮੀ, ਤੁਸੀਂ ਆਪਣੇ ਆਪ ਦੱਸੋਗੇ ਵੀ ਜਾਂ ਮੈਂ ਦੱਸਾਂ ਕਿੱਥੇ ਚੱਲੇ ਤੁਸੀਂ?
ਵੇ ਕੀ ਦੱਸਣਾ ਤੈਨੂੰ, ਹੈਂ? ਕੀ ਆ ਭਲਾ?
ਆਹ ਲਫਾਫਾ ਉਰਾਂ ਫੜਾਓ ਹਾਂ। ਆ ਮੰਮੀ, ਜਿਹੋ ਜਿਹੇ ਤੁਸੀਂ ਕੰਮ ਕਰਦੇ ਫਿਰਦੇ ਹੋ ਨਾ, ਮੈਨੂੰ ਨਹੀਂ ਚੰਗੇ ਲੱਗਦੇ। ਆ ਕੀ ਸਬਜ਼ੀ ਲੈਣ ਚੱਲੇ? ਆਹ ਕੀ ਪਾਇਆ ਜੇ ਵਿੱਚ?
ਕੀ ਪਾਇਆ ਵਾ, ਵੇਖ ਲੈ ਭਲਾ, ਤੇਰਾ ਸਾਰਾ ਸ਼ੱਕ ਮੁੱਕ ਜਾਵੇ।
ਉਹ ਮੰਮੀ, ਮੈਨੂੰ ਅੱਖੀਂ ਲੱਭਣ ਡਿਆ ਏ।
ਕੀ ਤੈਨੂੰ ਲੱਭਣ ਡਿਆ? ਐਵੇਂ ਬੀਬੀਆਂ ਦੀਆਂ ਗੱਲਾਂ 'ਚ ਧਿਆਨ ਨਹੀਂ ਦੇਈਦਾ ਹੁੰਦਾ, ਚੁੱਪ ਕਰਕੇ ਬੈਠਾ ਰਿਹਾ ਕਰ।
ਉਹ ਮੰਮੀ, ਤੁਹਾਡੇ ਕੀ ਜੀ ਚ ਵੀ ਮੈਨੂੰ ਕੁਝ ਪਤਾ ਨਹੀਂ ਆ? ਉਹ ਮੈਨੂੰ ਸਾਰੀ ਗੱਲ ਦਾ ਪਤਾ ਵਾ। ਮੈਨੂੰ ਉਦੋਂ ਸੁੱਝ ਗਈ ਜਦੋਂ ਆਂਦੇ ਸੀ ਵੀ ਨਾ ਸ਼ਹਿਰੋਂ ਲਿਆਈਂ ਦਵਾਈ, ਉੱਥੇ ਟਾਈਮ ਵੀ ਲੱਗ ਜਾਏਗਾ, ਕੋਈ ਗੱਲ ਨਹੀਂ। ਮੈਂ ਵੀ ਕੋਈ ਨਾ ਕੋਈ ਚੱਕਰ ਹੈਗਾ ਸਹੀ ਏ। ਮੈਨੂੰ ਉਦੋਂ ਦਾ ਪਤਾ ਜਦੋਂ ਤੁਸੀਂ ਨੇਰੇ ਆਈਆਂ ਹੋ, ਮੈਂ ਸਿਰਫ ਤੁਹਾਨੂੰ ਪੁੱਛਿਆ ਨਹੀਂ।
ਤੇ ਤੂੰ ਪੁੱਛ ਹੀ ਲੈਣਾ ਸੀ, ਇਹ ਵੀ ਸ਼ੱਕ ਕੱਢ ਲੈਣਾ ਸੀ।
ਮੈਂ ਮੰਮੀ ਤੁਹਾਨੂੰ ਪੁੱਛਦਾ, ਤੁਸੀਂ ਮੰਨਣਾ ਸੀ? ਮੈਂ ਫਿਰ ਰੰਗੇ ਹੱਥੀਂ ਫੜਾਂਗਾ, ਫਿਰ ਤੁਸੀਂ ਮੰਨਣਾ ਮੈਂ।
ਮੰਮੀ, ਤੁਸੀਂ ਐਵੇਂ ਜਿੱਦੀ ਜਾਂਦੇ, ਮੈਂ ਦੱਸਤਾ ਇਹਨਾਂ ਨੂੰ ਸਾਰਾ ਕੁਝ ਵੀ ਅਸੀਂ ਕਿੱਥੇ ਗਈਆਂ ਹਾਂ ਉਦਣ।
ਤੇ ਚੰਗਾ ਹੀ ਹੈ ਨਾ, ਦੱਸ ਦਿੱਤਾ ਵਾ ਤੇ।
ਤੇ ਚੁੱਪ ਕਰਕੇ ਨਾ ਘਰ ਬਹਵੋ, ਕਿਤੇ ਜਾਣ ਦੀ ਲੋੜ ਹੈ ਨੀ ਗੀ।
ਤੇ ਕਿੱਥੇ ਚੱਲੇ ਆਂ ਅਸੀਂ? ਐਡੇ ਕੋਈ ਸ਼ਦਾਈਆਂ ਵਾਲੇ ਅਸੀਂ ਕੰਮ ਨਹੀਂ ਕਰਨ ਡਏ। ਜਿਹੜਾ ਤੇਰੇ ਦਿਲ 'ਚ ਸ਼ੱਕ ਹੈ ਨਾ, ਉਹ ਕੱਢ ਛੱਡ ਤੂੰ।
ਉਹ ਮੰਮੀ, ਚੱਜ ਦਾ ਵੀ ਕੀ ਕਰਨ ਡਏ, ਉਦਾਂ ਤੁਸੀਂ ਰੁਪਈਆ ਨਹੀਂ ਭੋਰਦੇ, ਉਦਾਂ ਮਿੰਟ ਚ ਉਹਦੇ 10,000 ਰੁਪਈਆ ਫੜਾਤਾ ਸੀ ਉੱਥੇ।
ਤੇ ਕਿੱਥੇ 10,000 ਰੁਪਈਆ ਦਿੱਤਾ? ਮੈਂ ਤੇ ਕਿਸੇ ਨੂੰ 10 ਰੁਪਈਏ ਵੀ ਨਾ ਦਵਾਂ। ਪੈਸੇ ਰੁੱਖੀ ਲੱਗੇ ਨੇ ਕਿਤੇ, ਤੇ ਜਿਹੜਾ ਮੈਂ ਤੋੜ ਕੇ ਦੇ ਦੇਣੇ ਨੇ ਕਿਸੇ ਨੂੰ?
ਉਹ ਦੱਸੀਂ।
ਮੰਮੀ, ਉਦਣ ਦੇ ਕੇ ਨਹੀਂ ਆਏ ਤੁਸੀਂ ਉੱਥੇ ਉਹ ਬਾਬੇ ਨੂੰ?
ਹੁਣ ਕਰੋ ਗੱਲ। ਉਹ ਇਹੋ ਕਿਸੇ ਚੰਗੇ ਥਾਂ ਲਾਓ, ਕਿਤੇ ਦਾਨ ਪੁੰਨ ਕਰੋ।
ਮੈਂ ਤੇ ਪਿੰਦਰ ਇਹਨਾਂ ਨੂੰ ਪਹਿਲਾਂ ਹੀ ਕਹਿਣ ਡਈ ਕਿ ਮੈਂ ਨਹੀਂ ਜਾਣਾ। ਕਹਿੰਦੇ ਮੈਨੂੰ ਤਰੀਕੇ ਆਉਂਦੇ ਆ, ਜੇ ਤੂੰ ਏਦਾਂ ਨਹੀਂ ਜਾਣਾ, ਮੈਂ ਤੈਨੂੰ ਦੂਜੀ ਤਰ੍ਹਾਂ ਲੈ ਜਾਨੀ ਆ।
ਤੂੰ ਚੁੱਪ ਕਰਕੇ ਅੰਦਰ ਚੱਲ, ਚੱਲ ਤੂੰ।
ਚੰਗਾ ਹੋ ਗਿਆ ਤੁਸੀਂ ਆ ਗਏ।
ਆਹੋ। ਮੰਮੀ, ਇਦਾਂ ਦੇ ਕੰਮ ਨਹੀਂ ਕਰੀਦੇ ਹੁੰਦੇ, ਸਿਆਣੇ ਬਿਆਣੇ ਹੈਗੇ ਆ ਤੁਸੀਂ। ਜੇ ਕੋਈ ਬਾਹਰ ਵੇਖੇਗਾ, ਕੀ ਕਹੇਗਾ ਸਾਨੂੰ? ਕਿੱਦਾਂ ਦੇ ਕੰਮ ਕਰਦੇ ਨੇ।
ਚੰਗਾ ਭਰਾਵਾ, ਬਹਿ ਜਾਨੀ ਆ ਮੈਂ ਚੁੱਪ ਕਰਕੇ।
ਆਹੋ, ਚਲੋ ਅੰਦਰ।
ਆ ਲੈ ਫੜ, ਆਹ ਈ ਅੱਗ ਲੱਗਾ। ਪੈ ਗਈ ਤੇਰੇ ਕਲੇਜੇ 'ਚ ਠੰਡ? ਤੂੰ ਤੇ ਖਸਮ ਤੋਂ ਬਿਨਾਂ ਘੜੀ ਵੀ ਨਹੀਂ ਪੈਰ ਧੋ ਸਕਦੀ। ਤੈਨੂੰ ਮੈਂ ਵੱਢਿਆ ਵੀ ਹੈ ਸੀ ਵੀ ਉਹ ਗਿਆ ਦਵਾਈ ਲੈਣ ਤੇ ਉਹਦੇ ਆਉਣ ਤੋਂ ਅਗੇਤਰਾ ਅਗੇਤਰਾ ਹੀ ਘਰ ਆ ਜਾਣਾ ਵਾ। ਪਰ ਨਾ, ਨਾਲੇ ਆਪਣੀ ਬੇਇੱਜ਼ਤੀ ਕਰਾਈ, ਨਾਲੇ ਮੇਰੇ ਧੌਲੇ ਝਾਟੇ ਦੇ ਸਿਰ 'ਚ ਨਾ, ਕੀ ਤੈਨੂੰ ਆਖਾਂ ਹੁਣ ਮੈਂ? ਪਰ ਸਾਰਾ ਕਸੂਰ ਤੇਰਾ ਵਾ।
ਤੇ ਤੁਸੀਂ ਏਦਾਂ ਦੇ ਕੰਮ ਕਰਦੇ ਕਿਉਂ? ਮੈਂ ਤੁਹਾਨੂੰ ਉਦਣ ਵੀ ਕਿਹਾ ਸੀ ਤੇ ਹੁਣ ਵੀ ਕਿਹਾ ਸੀ ਮੈਂ ਨਹੀਂ ਜਾਣਾ।
ਤੇ ਮੈਂ ਤੁਹਾਡੇ ਮਾਰੇ ਕਰਦੀ ਫਿਰਨੀ ਆ?
ਸਾਡੇ ਮਾਰਿਆਂ ਕਰਦੇ ਫਿਰਦੇ ਹੋ ਤੁਸੀਂ।
ਆਹੋ। ਚੱਲ ਚੰਗਾ, ਜਿੱਥੇ ਮਰਜ਼ੀ ਜਾਇਆ ਕਰੋ, ਜਿੱਥੇ ਮਰਜ਼ੀ ਆਇਆ ਕਰੋ।
ਪਰ ਮੰਮੀ, ਏਦਾਂ ਦੇ ਕੰਮ ਨਹੀਂ ਚੰਗੇ ਲੱਗਦੇ, ਨਹੀਂ ਚੰਗੇ ਲੱਗੀਦਾ ਏਦਾਂ।
ਤੂੰ ਤੇ ਅੱਗੇ ਬੜੀ ਪੱਕੀ ਪੀਠੀ ਏਂ, ਉਹ ਤੇ ਮੈਨੂੰ ਪਤਾ ਹੀ ਹੈ।
ਐਵੇਂ ਮੇਰੇ ਤੇ ਗੁੱਸਾ ਕੱਢੀ ਜਾਂਦੇ ਹੋ।
ਆਪ ਤੇ ਤੂੰ ਚੰਗੀ ਬਣ ਗਈ ਆਂ ਤੇ ਬੁਰਿਆ ਮੈਨੂੰ ਬਣਾ ਦਿੱਤਾ। ਤੈਨੂੰ ਕੀ ਲੋੜ ਸੀ ਉਹਦੇ ਅੱਗੇ ਬੋਲਣ ਦੀ? ਪਰ ਨਾ, ਜਿੰਨਾ ਚਿਰ ਕੋਈ ਉਹਦੇ ਨਾਲ ਗੱਲ ਕਰ ਨਾ ਲਏ, ਇਹਦੇ ਢਿੱਡ 'ਚ ਰਹਿੰਦੀ ਨੀ ਗੀ ਗੱਲ ਕੋਈ ਵੀ।
ਮੰਮੀ, ਤੁਹਾਨੂੰ ਕੌਣ ਆਂਦਾ ਤੁਸੀਂ ਬੁਰੇ ਬਣੋ? ਆਪ ਹੀ ਤੁਸੀਂ ਇਦਾਂ ਦੇ ਕੰਮ ਕਰਦੇ ਹੋ। ਤੇ ਨਾਲੇ ਉਹ ਮੈਨੂੰ ਬਾਰ-ਬਾਰ ਪੁੱਛੀ ਜਾਂਦੇ ਸੀ ਕਿ ਤੁਸੀਂ ਕਿੱਥੇ ਗਈਆਂ, ਤੁਹਾਨੂੰ ਇੰਨਾ ਹਨੇਰਾ ਕਿੱਦਾਂ ਹੋ ਗਿਆ? ਤੇ ਫਿਰ ਮੈਂ ਦੱਸੋ ਕੀ ਜਵਾਬ ਦਿੰਦੀ? ਮੈਂ ਦੱਸਤਾ ਉਹਨਾਂ ਨੂੰ ਜੋ ਕੁਝ ਹੈਗਾ ਸੀ।
ਤੇ ਮੇਰੀ ਸੁਣ ਗੱਲ, ਅੱਜ ਕੱਲ ਦੀਆਂ ਕੁੜੀਆਂ 100 ਬਹਾਨੇ ਲਾ ਲੈਂਦੀਆਂ ਨੇ, ਜਾਂ ਆਹ ਕੱਪੜੇ ਸਿਉਣੇ ਦਿੱਤੇ ਨੇ ਉੱਥੇ ਚੱਲੀਆਂ, ਜਾਂ ਆਹ ਕੀ ਪਾਰਲਰ ਕੋਲ ਜਾਂਦੀਆਂ ਨੇ। ਤੇਰੇ ਕੋਲ ਹੋਰ ਕੋਈ ਬਹਾਨਾ ਨਹੀਂ ਸੀ?
ਮੰਮੀ, ਮੈਨੂੰ ਨਹੀਂ ਬਹਾਨੇ ਲਾਉਣੇ ਆਉਂਦੇ।
ਆਹੋ, ਤੈਨੂੰ ਬਹਾਨੇ ਨਹੀਂ ਲਾਉਣੇ ਆਉਂਦੇ। ਜਿੱਡੀ ਤੂੰ ਭੋਲੀ ਬਣਨੀ ਹੈ ਨਾ, ਏਡੀ ਭੋਲੀ ਹੈ ਨੀ ਗੀ। ਸਾਡੇ ਮਾਂ ਪੁੱਤਰਾਂ 'ਚ ਫਿੱਕ ਪਾਉਣੀ ਹੈ, ਉਂਝ ਤੂੰ ਬਹਾਨੇ ਲਾਉਣੀ ਹੈ।
ਕਾਹਦੇ ਮੰਮੀ ਮੈਂ ਬਹਾਨੇ ਲਾਉਂਦੀ ਆ? ਐਵੇਂ ਤੁਸੀਂ ਮੇਰੇ ਗਲ ਪਈ ਜਾਂਦੇ ਹੋ। ਜੋ ਸੱਚ ਹੈਗਾ ਉਹੀ ਦੱਸਣਾ ਸੀ ਮੈਂ ਉਹਨਾਂ ਨੂੰ, ਐਵੇਂ ਝੂਠ ਬੋਲ ਦਿੰਦੀ? ਜੇ ਮੈਂ ਕਹਿੰਦੀ ਮੈਂ ਕੱਪੜੇ ਲੈਣ ਗਈ ਤੇ ਅਗਲੇ ਮੈਨੂੰ ਆਂਦੇ ਲਿਆਓ ਵਿਖਾਓ ਕੀ ਲੈ ਕੇ ਆਈ ਆ, ਤੇ ਫਿਰ ਮੈਂ ਕੀ ਵਿਖਾਉਂਦੀ ਉਹਨਾਂ ਨੂੰ?
ਤੈਨੂੰ ਮੈਂ ਤੇ ਅੱਗੇ ਆਖਣ ਡਈ ਆ ਵੀ ਬਹਾਨੇ ਤੇ ਕੁੜੀਆਂ 100 ਲਾ ਲੈਂਦੀਆਂ, ਪਰ ਨਾ, ਜਿੰਨਾ ਚਿਰ ਤੂੰ ਉਹਦੇ ਕੰਨ 'ਚ ਵਾਲਾ ਪਾ ਨਾ ਲਏ, ਤੈਨੂੰ ਰੋਟੀ ਨਹੀਂ ਪਚਦੀ ਹੈਗੀ।
ਆਹੋ, ਇਹੋ ਹੀ ਸਮਝ ਲਓ, ਮੈਨੂੰ ਨਹੀਂ ਪਚਦੀ ਰੋਟੀ।
ਚਲੋ ਠੀਕ ਆ। ਲੈ ਮੰਮੀ ਫੇਰ ਉਹਦੇ ਦੁਆਲੇ ਹੋ ਗਈ ਆ। ਹਜੇ ਇੰਨੀ ਕੀਤੀ ਤਾਂ ਵੀ ਨਹੀਂ ਹਟੇ ਹੈਗੇ।
ਚੱਲ ਫਿਰ ਠੀਕ ਹੈ, ਜੇ ਨਹੀਂ ਨਾ ਸਾਡੇ ਆਖੇ ਲੱਗਣਾ ਤੇ ਵਗਦੀ ਹੋ ਇੱਥੋਂ। ਤੇਰਾ ਅਚਾਰ ਪਾਉਣਾ? ਜਿਹੜੇ ਬੂਟੇ ਨੂੰ ਫਲ ਨਹੀਂ ਲੱਗਣਾ, ਉਹਨੂੰ ਕੀ ਕਰਨਾ ਰੱਖ ਕੇ?
ਮੰਮੀ, ਇਹ ਕਰਨ ਡਏ ਹੋ? ਉਹ ਤੁਹਾਨੂੰ ਹਜੇ ਇੰਨਾ ਸਮਝਾਇਆ, ਫੇਰ ਆਣ ਕੇ ਤੁਸੀਂ ਉਹ ਕੰਮ। ਨਾਲੇ ਉਹਨੇ ਕਿੱਥੇ ਜਾਣਾ? ਉਹਨੇ ਕਿਤੇ ਨਹੀਂ ਜਾਣਾ, ਇੱਥੇ ਹੀ ਰਹਿਣਾ ਹੈ। ਹਾਂ, ਕਿੱਦਾਂ ਦੀਆਂ ਗੱਲਾਂ ਕਰਨ ਡਏ ਤੁਸੀਂ? ਕੋਈ ਚੱਜ ਦੀ ਗੱਲ ਕਰਿਆ ਕਰੋ। ਜਿਹਨੂੰ ਡਏ ਹੋ, ਕੀ ਬੀਤੀ ਉਹਦੇ ਮਨ ਤੇ? ਤੁਸੀਂ ਸੋਚਦੇ ਨਹੀਂ ਵੀ ਕਿਹੜੀ ਗੱਲ ਕਰਨੀ, ਕਿਹੜੀ ਨਹੀਂ ਕਰਨੀ। ਜਿਹੜੀ ਗੱਲ ਆਈ ਮੂੰਹ ਚੋਂ ਪਟਕ ਕੱਢ ਮਾਰਨੀ।
ਹੁਣ ਤੇ ਤੂੰ ਇਹਦੇ ਮਗਰ ਲੱਗ ਕੇ ਤੇ ਗੱਲਾਂ ਕਰੀ ਜਾਣਾ ਨਾ, ਖਲੋ ਜਾ ਕੋਈ 2-4 ਸਾਲ, ਫੇਰ ਵੇਖੀਂ ਤੂੰ ਨਾ ਕੰਧਾਂ ਨੂੰ ਟੱਕਰਾਂ ਮਾਰੀਆਂ ਤੇ ਗੱਲ ਕਰੀਂ ਹਾਂ।
ਕੋਈ ਗੱਲ ਨਹੀਂ ਮੰਮੀ, ਵੇਖੀ ਜਾਏਗੀ। ਉਹ ਵੀ ਕਿਸੇ ਦੀ ਧੀ ਹੈ ਜਿਹਨੂੰ ਇੰਨੀਆਂ ਗੱਲਾਂ ਕਰਨ ਡਏ ਤੁਸੀਂ।
ਧੀ ਤੇ ਹੈਗੀ, ਮੈਂ ਮੰਨਨੀ ਆ, ਪਰ ਵੇਲਾ ਵੀ ਸੰਭਲਣਾ ਚਾਹੀਦਾ ਵਾ।
ਉਹ ਮੰਮੀ, ਕੁਝ ਨਹੀਂ ਹੋ ਗਿਆ। ਉਹੀ ਗੱਲਾਂ ਫੇਰ ਬਾਰ-ਬਾਰ। ਜਾਓ, ਜਾ ਕੇ ਆਪਣਾ ਕੰਮ ਕਰੋ ਤੁਸੀਂ। ਤੇ ਨਵਦੀਪ, ਤੂੰ ਮੇਰੀ ਸੁਣ ਗੱਲ, ਏਦਾਂ ਕਿਉਂ ਡਈ ਮਨ ਹੌਲਾ ਕਰਨ?
ਯਾਰ ਪਿੰਦਰ, ਮੈਨੂੰ ਹਰ ਵਕਤ ਗੱਲਾਂ ਕਰਦੇ ਹੀ ਰਹਿੰਦੇ ਮੰਮੀ, ਤੇ ਹੁਣ ਦਿਨੋਂ ਦਿਨ ਵੱਧਦੇ ਹੀ ਜਾਂਦੇ ਆ। ਤੁਸੀਂ ਦੱਸੋ, ਇਹਦੇ ਵਿੱਚ ਮੇਰਾ ਕੋਈ ਕਸੂਰ ਹੈਗਾ ਵਾ? ਤੇ ਪਿੰਦਰ, ਮੇਰਾ ਤੇ ਦਿਲ ਕਰਦਾ ਮੈਂ ਸੱਚੀ ਇੱਥੋਂ ਚਲ ਜਾਂ। ਕਿੰਨੀਆਂ ਮੈਨੂੰ ਗੱਲਾਂ ਕਰਦੇ ਰਹਿੰਦੇ ਨੇ। ਤੁਹਾਡੇ ਸਾਹਮਣੇ ਵੇਖ ਲਓ ਕਿੰਨਾ ਕੁਝ ਮੈਨੂੰ ਬੋਲ ਗਏ ਆ। ਤੇ ਜਦੋਂ ਤੁਸੀਂ ਬਾਹਰ ਹੁੰਦੇ ਹੋ ਨਾ, ਤੇ ਮੈਨੂੰ ਜੀਣ ਨਹੀਂ ਦਿੰਦੇ।
ਉਹ ਤੂੰ ਇਹਨਾਂ ਕਰਕੇ ਚੱਲ ਜਾਏਂਗੀ? ਜਦੋਂ ਮੈਂ ਤੇਰੇ ਨਾਲ ਆ, ਮੈਂ ਨੀ ਤੈਨੂੰ ਕੁਝ ਕਹਿੰਦਾ, ਤੇ ਫੇਰ ਕੀ ਲੋੜ ਆ ਤੈਨੂੰ ਜਾਣ ਦੀ?
ਪਰ ਇਹ ਹਟਦੇ ਨਹੀਂ ਨਾ ਆਪਣੀਆਂ ਆਦਤਾਂ ਤੋਂ। ਇਹੋ ਤੇ ਇਹਨਾਂ ਦੀ ਗੱਲ ਵਾ। ਇਹ ਅਗਲੇ ਦਾ ਦੁੱਖ ਨਹੀਂ ਸਮਝਦੇ, ਆਪਣੀਆਂ ਬਸ ਗੱਲਾਂ ਸੁਣਾਉਂਦੇ ਕਿ ਮੈਨੂੰ ਬੜਾ ਦੁੱਖ ਆ। ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਉਹਨਾਂ ਨੂੰ ਵੀ ਦੁੱਖ ਹੈ ਹੀ ਆ।
ਜਦੋਂ ਹੁਣ ਵੀ ਚੱਲੇ ਹਾਂ, ਤੂੰ ਵੀ ਮੈਨੂੰ ਫੋਨ ਕਰਦੀ ਉਸ ਵੇਲੇ। ਆਹ ਤੇ ਚੰਗਾ ਹੋ ਗਿਆ ਜਿਹੜਾ ਮੈਂ ਟਾਈਮ ਤੇ ਆ ਗਿਆ। ਮੈਨੂੰ ਸੁੱਝ ਗਈ ਸੀ ਉਦੋਂ ਹੀ, ਮੈਂ ਕਿਹਾ ਕੋਈ ਨਾ ਕੋਈ ਚੱਕਰ ਹੈਗਾ ਜਿਹੜੇ ਮੰਮੀ ਇੰਨੇ ਪਲਾਲ ਡੇ ਆ ਕਰਨ ਮੈਨੂੰ।
ਤੇ ਪਿੰਦਰ, ਮੈਨੂੰ ਕੀ ਪਤਾ ਸੀ ਵੀ ਇਹਨਾਂ ਨੇ ਮੈਨੂੰ ਕਹਿਣਾ ਵਾ ਕਿ ਚੱਲ ਤੁਰ ਚੱਲੀਏ।
ਕੋਈ ਗੱਲ ਨਹੀਂ, ਤੂੰ ਐਵੇਂ ਫਿਕਰ ਨਾ ਕਰ। ਜਿਹੜੀ ਚੀਜ਼ ਕਰਮਾਂ ਚ ਆ ਨਾ, ਉਹ ਮਿਲ ਹੀ ਜਾਣੀ ਏ। ਤਾਂ ਏਦਾਂ ਮਨ ਹੌਲਾ ਕੀਤਿਆਂ ਕੁਝ ਨਹੀਂ ਹੋਣਾ ਹੈਗਾ। ਤੂੰ ਆਰਾਮ ਨਾਲ ਬਹਿ ਇੱਥੇ। ਹੁਣ ਗਾਂਹ ਤੇ ਤੈਨੂੰ ਕੁਝ ਨਹੀਂ ਕਹਿੰਦੇ, ਜਿੰਨੀ ਕੁ ਹੋ ਗਈ ਇਹਨਾਂ ਦੀ ਅੱਜ।
ਪਿੰਦਰ, ਇਹਨਾਂ ਨੇ ਨਹੀਂ ਟਲਣਾ ਹੈਗਾ। ਮੈਂ ਵੀ ਤੁਹਾਡੇ ਕਰਕੇ ਇੱਥੇ ਬੈਠੀ ਆ, ਨਹੀਂ ਤੇ ਹੁਣ ਮੈਂ ਕਦੋਂ ਦੀ ਚੱਲ ਜਾਣਾ ਸੀ। ਜਦੋਂ ਦੀ ਮੈਂ ਵਿਆਹ ਕੇ ਆਈ ਆ ਨਾ, ਕਿਸੇ ਨਾ ਕਿਸੇ ਪਾਸੇ ਤੁਰੇ ਰਹਿੰਦੇ ਨਾ, ਕਿਸੇ ਨਾ ਕਿਸੇ ਗੱਲਾਂ ਸੁਣਾਉਂਦੇ ਹੀ ਰਹਿੰਦੇ ਆ।
ਉਹ ਤੇ ਮੈਨੂੰ ਵੀ ਪਤਾ ਵਾ, ਤੱਜੇ ਤੇ ਮੈਂ ਤੇਰਾ ਸਾਥ ਦੇਣ ਡਿਆ। ਮੈਨੂੰ ਪਤਾ ਤੂੰ ਸਹੀ ਏਂ। ਮੈਂ ਗਲਤ ਨੂੰ ਗਲਤ ਕਿਹਾ ਤੇ ਸਹੀ ਨੂੰ ਸਹੀ ਕਹਿਣ ਡਿਆ ਵਾਂ। ਜਾਂ ਦੱਸ, ਮੈਂ ਤੈਨੂੰ ਕਦੀ ਕੋਈ ਗਲਤ ਕਿਹਾ ਹੋਏ?
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ, ਮੈਂ ਤੁਹਾਡੇ ਕਰਕੇ ਹੀ ਇੱਥੇ ਆ।
ਚੱਲ ਹੁਣ ਏਦਾਂ ਮਨ ਨਾ ਹੌਲਾ ਕਰ।
ਤੁਹਾਨੂੰ ਕੀ ਪਤਾ ਵਾ ਮੇਰੇ ਦਿਲ ਤੇ ਕੀ ਬੀਤਦੀ ਜਦੋਂ ਮੰਮੀ ਮੈਨੂੰ ਇਹੋ ਜਿਹੀਆਂ ਗੱਲਾਂ ਕਰਦੇ ਨੇ, ਉਹ ਤੇ ਮੈਨੂੰ ਹੀ ਪਤਾ ਵਾ ਨਾ।
ਪਿੰਦਰ ਨੂੰ ਕਰਦਾ ਫੋਨ, ਕਹਿਣਾ ਵੀ ਲੈ ਤੇਰੀ ਭੂਆ ਦਾ ਲੱਗ ਗਿਆ ਈ ਪਤਾ। ਇਹ ਵੀ ਪਿੰਦਰ ਨੇ ਖੁਸ਼ ਬੜਾ ਹੋਣਾ, ਕਿਉਂਕਿ ਭੂਆ ਹੋਈਆਂ, ਮਾਸੀਆਂ ਹੋਈਆਂ, ਹੈ ਹੀ ਖੂਨ ਦੇ ਰਿਸ਼ਤੇ ਇਦਾਂ ਦੇ ਨੇ। ਬਿਜੀ ਆਉਣ ਡਿਆ, ਇੱਕ ਵਾਰੀ ਫੇਰ ਲਾ ਕੇ ਵੇਖਣਾ ਦੁਬਾਰਾ।
ਵੇ ਪਿੰਦਰ, ਤੇਰਾ ਫੋਨ ਆਉਣ ਡਿਆ ਈ। ਪਤਾ ਨਹੀਂ ਕਿੱਥੇ ਗਿਆ, ਵੇਖਾਂ ਭਲਾ ਕਿਹਦਾ ਏ।
ਉਹ ਸ਼ੁਕਰ ਆ ਭਰਾਵਾ, ਤੂੰ ਹੀ ਫੋਨ ਚੁੱਕਿਆ ਤੇ ਉਹਨਾਂ ਦੇ ਪਿੰਡ ਦਾ ਪਤਾ ਲੱਗ ਗਿਆ ਈ ਓ।
ਵੇ ਲਵ, ਤੂੰ ਆ? ਕਿਹਦੇ ਪਿੰਡ ਦਾ ਪਤਾ ਲੱਗ ਗਿਆ?
ਲੈ ਭੂਆ, ਤੁਸੀਂ ਜੇ? ਸਤਿ ਸ਼੍ਰੀ ਅਕਾਲ ਭੂਆ ਜੀ, ਹੋਰ ਸੁਣਾਓ ਕੀ ਹਾਲ ਨੇ?
ਵੇ ਹਾਲ ਮੇਰਾ ਚੰਗਾ ਭਲਾ, ਮੇਰੇ ਹਾਲ ਨੂੰ ਕੀ ਹੋਇਆ ਏ?
ਸ਼ੁਕਰ ਆ ਭੂਆ, ਤੁਸੀਂ ਫੋਨ ਚੁੱਕ ਲਿਆ, ਨਾਲੇ ਤੁਹਾਡੇ ਨਾਲ ਵੀ ਇਸੇ ਪਾਏ ਨਾਲ ਗੱਲ ਹੋ ਗਈ।
ਜੇ ਮੈਨੂੰ ਪਤਾ ਹੁੰਦਾ ਨਾ ਵੀ ਲਵ ਦਾ ਫੋਨ ਹੈ ਤੇ ਮੈਂ ਚੁੱਕਣਾ ਹੀ ਨਹੀਂ ਸੀ।
ਨਾ ਨਾ ਭੂਆ, ਏਦਾਂ ਦੀ ਨਾ ਗੱਲ ਕਰਿਆ ਕਰ। ਤੇਰੇ ਤੋਂ ਬਗੈਰ ਤੁਹਾਡੀ ਘੜੀ ਲੰਘਣੀ ਵੀ ਔਖੀ ਆ। ਇੱਕੋ ਇੱਕ ਤੁਹਾਡੀ ਭੂਆ ਲਾਡਲੀ ਜੀ।
ਆਹੋ, ਹੁਣ ਆ ਗਿਆ ਤੈਨੂੰ ਚੇਤਾ ਭੂਆ ਦਾ। ਰਹਿਣ ਦੇ ਇੱਥੇ ਕੀ ਹੁਣ। ਕਿੱਡਾ ਖਚਰਾ ਵਾ। ਲਾਇਆ ਤੇ ਕਿਸੇ ਹੋਰ ਨੂੰ ਹੋਣਾ ਵਾ ਨਾ, ਨਾ ਹੁਣ ਭੂਆ ਦਾ ਨਾਂ ਛੱਡਿਆ ਵਾ। ਭੂਆ ਮੈਂ ਤੁਹਾਨੂੰ ਕੀਤਾ ਸੀ। ਉਦੋਂ ਦਾ ਤੇ ਤੈਨੂੰ ਚੇਤਾ ਨਹੀਂ ਆਇਆ ਭੂਆ ਦਾ ਕਿਤੇ। ਵੇਖਾਂ ਭਲਾ ਪਿੰਦਰ ਕਿੱਥੇ ਆ, ਨਾਲੇ ਇਹਨੂੰ ਪੁੱਛਣੀ ਆ ਵੀ ਕਿਹਦੇ ਪਿੰਡ ਦਾ ਪਤਾ ਕਰਦੇ ਫਿਰਦੇ ਹੋ, ਪਤਾ ਨਹੀਂ ਇਹ ਕੀ ਕਰਦੇ ਫਿਰਦੇ ਨੇ।
ਲੈ, ਭੂਆ ਤੇ ਗੁੱਸੇ 'ਚ ਹੀ ਬੜੀ ਆ। ਫਿਰ ਵੀ ਸ਼ੁਕਰ ਆ ਵੀ ਮੇਰੇ ਮੂੰਹੋਂ ਕਿਤੇ ਇਹ ਗੱਲ ਨਹੀਂ ਨਿਕਲ ਗਈ, ਪਿੰਦਰ ਤੇਰੀ ਭੂਆ ਦਾ ਪਿੰਡ ਦਾ ਪਤਾ ਲੱਗ ਗਿਆ ਈ ਓ। ਨਹੀਂ ਤੇ ਹੁਣੇ ਸਿਆਪਾ ਪੈ ਜਾਣਾ ਸੀ। ਭੂਆ ਤੇ ਅੱਗੇ ਨਹੀਂ ਗੁੱਸਾ ਛੱਡਣ ਡਈ ਤੇ ਉਹਨੇ ਸਗੋਂ ਮੂੰਹ ਵੱਟ ਕੇ ਬਹਿ ਜਾਣਾ ਸੀ।
ਲਵ, ਬੜੀ ਛੇਤੀ ਫੋਨ ਕੱਟਤਾ, ਕੀ ਗੱਲ ਹੋ ਗਈ?
ਗੱਲ ਹੀ ਏਦਾਂ ਦੀ ਸੀ ਗੁਰਲੀਨ, ਉਰੇ ਆ ਤੈਨੂੰ ਦੱਸਾਂ, ਇੱਥੇ ਬਹਿ।
ਦੱਸੋ।
ਉਹ ਮੈਂ ਤੇ ਇਹ ਕਰਕੇ ਫੋਨ ਕੀਤਾ ਸੀ ਕਿ ਪਿੰਦਰ ਦੀ ਭੂਆ ਦਾ ਪਤਾ ਲੱਗ ਗਿਆ ਵਾ।
ਲੱਗ ਗਿਆ ਈ ਪਤਾ ਤੁਹਾਨੂੰ?
ਹਾਂ।
ਤੁਹਾਨੂੰ ਕਿਹਨੇ ਦੱਸਿਆ?
ਮੈਨੂੰ ਨਾ ਮੇਰਾ ਯਾਰ ਦੋਸਤ ਸੀ ਮੁੰਡਾ ਉਸ ਪਿੰਡ ਦਾ, ਤੇ ਮੈਂ ਉਹਨੂੰ ਕਿਹਾ ਵੀ ਅਤਾ ਪਤਾ ਕਰਕੇ ਤੇ ਦੱਸੀਂ ਪੂਰਾ। ਉਹਨੇ ਸਾਰੀ ਸਲੂਹ ਕੱਢ ਲਈ ਆ ਵੀ ਕਿੱਥੇ ਰਹਿਣ ਡੇ ਆ ਤੇ ਹੁਣ ਇਸ ਟਾਈਮ ਕਿਹੜੀ ਜਗ੍ਹਾ ਨੇ। ਤੇ ਉਹ ਦੱਸਣ ਲਈ ਮੈਂ ਪਿੰਦਰ ਨੂੰ ਫੋਨ ਕੀਤਾ ਸੀ ਤੇ ਅੱਗੋਂ ਚੁੱਕ ਲਿਆ ਮਾੜੀ ਕਿਸਮਤ ਨੂੰ ਭੂਆ ਨੇ। ਤੇ ਮੈਂ ਵੀ ਨਾ ਅੱਗੋਂ ਸੋਚਿਆ ਵੀ ਹੋ ਸਕਦਾ ਕਿਤੇ ਹੱਥ 'ਚ ਫੋਨ ਹੋਊਗਾ, ਮੈਂ ਤੇ ਖੁਸ਼ੀ ਨਾਲ ਮਤਲਬ ਛੇਤੀ ਛੇਤੀ ਦੱਸਣ ਪੈ ਗਿਆ। ਪਰ ਫਿਰ ਵੀ ਇੰਨਾ ਹੋ ਗਿਆ ਵੀ ਗੱਲ ਦਾ ਟਾਲ ਮਟਾਲਾ ਹੋ ਗਿਆ, ਇਹ ਨਹੀਂ ਮੇਰੇ ਮੂੰਹੋਂ ਨਿਕਲ ਗਿਆ, ਪਿੰਦਰ ਤੇਰੀ ਭੂਆ ਦਾ ਪਤਾ ਲੱਗ ਗਿਆ ਈ। ਇਹ ਗੱਲ ਪਰਦੇ 'ਚ ਰਹਿ ਗਈ ਹੈ।
ਪਤਾ ਲੱਗ ਜਾਂਦਾ ਨਾ ਤੇ ਭੂਆ ਨੇ ਕਹਿਣਾ ਸੀ, ਜਦੋਂ ਮੈਂ ਨਹੀਂ ਵਰਤਦੀ ਤੇ ਤੁਹਾਨੂੰ ਕਾਹਦੀ ਇਹਦੇ ਨਾਲ।
ਸਹੀ ਗੱਲ ਆ ਤੇਰੀ, ਭੂਆ ਦਾ ਤਾਂ ਪਤਾ ਮੈਨੂੰ ਲੱਗਣਾ ਨਹੀਂ, ਪਰ ਮੇਰਾ ਸਿਆਪਾ ਨੇ ਕੱਢ ਦੇਣਾ ਸੀ ਭੂਆ ਨੇ। ਹੁਣੇ ਭੂਆ ਨੇ ਰੱਟਾ ਪਾ ਕੇ ਬਹਿ ਜਾਣਾ ਸੀ ਵੀ ਤੂੰ ਜਿਹੜੇ ਸੂਹ ਸੁਰਾਗ ਕੱਢਣ ਡਿਆ ਵਾ।
ਚੱਲ ਕੋਈ ਗੱਲ ਨਹੀਂ, ਏਦਾਂ ਕਰਿਓ ਵੀ ਠਹਿਰ ਕੇ ਪਿੰਦਰ ਭਾਜੀ ਨੂੰ ਫੋਨ ਲਾ ਕੇ ਤੇ ਦੱਸ ਦਿਓ।
ਉਹ ਭਰਾ, ਮੈਂ ਨਹੀਂ ਹੁਣ ਲਾਉਣਾ, ਆਪੇ ਉਧਰੋਂ ਜੇ ਭੂਆ ਦੱਸੇਗੀ ਤਾਂ ਉਹਨੇ ਕਰ ਦੇਣਾ ਆਪੇ ਹੀ। ਤੇ ਜਾਂ ਫਿਰ ਸ਼ਾਮ ਨੂੰ ਵੇਖਾਂਗੇ, ਹੁਣ ਨਹੀਂ ਅਜੇ ਕਰਨਾ ਹੈਗਾ।
ਚੱਲ ਜਦੋਂ ਕਰਨਗੇ ਨਾ ਤੇ ਫਿਰ ਦੱਸ ਦਿਓ।
ਓਦਾਂ ਗੁਰਲੀਨ, ਪਿੰਦਰ ਨੂੰ ਕਿੰਨੀ ਖੁਸ਼ੀ ਹੋਣੀ ਹੈ ਨਾ, ਉਹਦੀ ਭੂਆ ਦਾ ਪਤਾ ਲੱਗ ਗਿਆ।
ਖੁਸ਼ੀ ਤੇ ਹੋਣੀ ਆ।
ਵੇ ਨਿੱਕੇ ਨਿੱਕੇ ਹੁੰਦਿਆਂ ਇਹੋ ਗੂੜ੍ਹੀਆਂ ਰਿਸ਼ਤੇਦਾਰੀਆਂ ਹੁੰਦੀਆਂ ਨੇ, ਨਾਨਕੇ, ਦਾਦਕੇ, ਮਾਸੀਆਂ, ਭੂਆ ਇਹੋ ਹੀ ਹੁੰਦੀਆਂ ਨੇ ਜਿਹ 'ਚ ਬੱਚਾ ਖੇਡ ਕੇ ਖੁਸ਼ ਹੁੰਦਾ ਹੈ ਨਾ। ਤੇ ਪਿੰਦਰ ਤੇ ਨਾਲੇ ਅੱਗੇ ਬੜਾ ਯਾਦ ਕਰਦਾ ਸੀ।
ਗੱਲ ਤੁਹਾਡੀ ਨਾ ਉਦਣ ਵਾਲੀ ਵੀ ਸਹੀ ਸੀ, ਮੈਂ ਐਵੇਂ ਕਾਹਲੀ ਪੈ ਗਈ। ਮੈਂ ਕਹਿਣ ਡਈ ਸੀ ਪਿੰਦਰ ਝੂਠ ਬੋਲਦਾ ਵਾ, ਪਰ ਉਹ ਸੱਚ ਬੋਲਣ ਡਿਆ, ਉਹ ਸੱਚੀ ਉੱਥੋਂ ਚਲ ਗਏ ਸੀ।
ਉਹ ਗੁਰਲੀਨ, ਮੈਨੂੰ ਪਤਾ ਸੀ ਵੀ ਤੂੰ ਭਾਵੇਂ ਗੁੱਸੇ 'ਚ ਬੋਲੀ ਜਾਣ ਡਈ ਹੈਂ, ਪਰ ਕਦੇ ਵੀ ਏਦਾਂ ਨਹੀਂ ਹੋ ਸਕਦਾ। ਮੈਨੂੰ ਆਪਣੇ ਭਰਾ ਦਾ ਸਾਰਾ ਪਤਾ ਸੀ ਵੀ ਉਹ ਕਿੱਥੇ ਸੱਚਾ ਵਾ ਤੇ ਜਾਂ ਕੀ ਹੋ ਸਕਦਾ ਵਾ।
ਚਲੋ ਮੈਂ ਤਾਂ ਆਹਨੀ ਆ ਵਾਹਿਗੁਰੂ ਵਧੀਆ ਹੀ ਕਰੇ।
ਧੰਨ ਸ਼੍ਰੀ ਗੁਰੂ ਰਾਮਦਾਸ, ਮੈਂ ਵੀ ਹੱਥ ਜੋੜ ਕੇ ਇਹੋ ਅਰਦਾਸ ਕਰਦਾ ਵਾਂ ਵੀ ਫੇਰ ਤੋਂ ਰਿਸ਼ਤੇ ਸਾਰੇ ਹੱਸਣ ਖੇਡਣ ਲੱਗ ਪੈਣ ਤੇ ਸਾਰੇ ਇਕੱਠੇ ਹੋ ਜਾਣ।
ਵੇ ਇੱਧਰ ਕੋਠੇ ਤੇ ਕੀ ਕਰਦਾ ਫਿਰਨ ਡਿਆ? ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ, ਦੱਸੋ ਕੀ ਗੱਲ ਹੈ?
ਦੱਸਣਾ ਮੈਂ ਕੀ ਹੈ, ਸੱਚੋ ਸੱਚ ਦੱਸ ਦੇ ਮੈਨੂੰ, ਕੀ ਚੋਰੀਆਂ ਕਮਾਉਂਦੇ ਫਿਰਦੇ ਨੇ, ਤੇ ਮੈਂ ਜਾ ਕੇ ਉਹਨੂੰ ਪੁੱਛ ਲੈਣਾ ਵਾ।
ਮੰਮੀ, ਗੱਲ ਕਿਹਦੀ ਕਰਨ ਡਏ ਹੋ, ਦੱਸੋਗੇ ਵੀ ਕਿ ਨਹੀਂ ਕੁਝ?
ਲਵ ਦਾ ਫੋਨ ਆਉਣ ਡਿਆ ਸੀ ਤੇ ਅੱਗੋਂ ਮੈਂ ਚੁੱਕਿਆ ਤੇ ਆਂਦਾ ਵੀ ਪਿੰਦਰ, ਉਹਨਾਂ ਦੇ ਪਿੰਡ ਦਾ ਨਾ ਪਤਾ ਲੱਗ ਗਿਆ ਵਾ। ਕਿਹਦੇ ਪਿੰਡ ਦਾ ਪਤਾ ਲੱਗ ਗਿਆ ਵਾ?
ਮੰਮੀ, ਉਹ ਨਾ ਉਹ ਯਾਰ ਦੋਸਤ ਸੀ ਇੱਕ ਮੁੰਡਾ।
ਕਿਹੜਾ ਯਾਰ ਦੋਸਤ ਸੀ? ਉਹਦੇ ਪਿੰਡ ਦਾ ਤੁਹਾਨੂੰ ਪਤਾ ਹੀ ਨਹੀਂਗਾ?
ਉਹ ਮੰਮੀ, ਉਹਨੇ ਨਾ ਕਿਸੇ ਨੂੰ ਦਿੱਤੇ ਸੀ ਪੈਸੇ ਪੂਸੇ। ਲਵ ਨੇ ਬਾਹਰ ਬੂਰ ਦਾ ਡਿਆ ਆਪਣਾ ਬਣਾਉਣ। ਅੱਛਾ। ਤੇ ਆਂਦਾ ਵੀ ਉਹ ਪੈਸੇ ਨਹੀਂ ਦੇਣ ਡਿਆ ਤੇ ਉਹ ਹੁਣ ਇੱਥੇ ਰਹਿੰਦੇ ਹੈ ਨਹੀਂ, ਪਹਿਲਾਂ ਸ਼ਹਿਰ 'ਚ ਸੀ, ਹੁਣ ਕਿਸੇ ਪਿੰਡ 'ਚ ਚੱਲ ਗਏ ਨੇ। ਤੇ ਉਹ ਗੱਲ ਹੋਣੀ ਹੈ, ਹੋਰ ਨਹੀਂ ਕੋਈ ਗੱਲ ਹੈਗੀ ਮੰਮੀ।
ਵੇ ਮੈਨੂੰ ਚਾਰਨ ਡਿਆ ਵੇਂ, ਰਾਤੀ ਵੀ ਤੈਨੂੰ ਫੋਨ ਆਇਆ ਸੀ ਉਹਦਾ, ਤੇ ਜਦੋਂ ਮੈਂ ਤੁਹਾਡੇ ਲਾਗੇ ਗਈ ਸਾਂ ਨਾ, ਤੇ ਤੂੰ ਉੱਠ ਕੇ ਬਾਹਰ ਆ ਗਿਆ ਸੈਂ। ਤੇਰੀ ਤੇ ਆਵਾਜ਼ ਮੈਨੂੰ ਰਾਤੀ ਆਉਂਦੀ ਸੀ, ਉਹਦੀ ਆਵਾਜ਼ ਦੀ ਮੈਨੂੰ ਸਮਝ ਨਹੀਂ ਆਉਣ ਡਈ। ਮੈਨੂੰ ਇੰਨਾ ਪਤਾ ਲੱਗਦਾ ਵੀ ਡਿਆ ਕੋਈ ਤੂੰ ਹੀ ਕਰਨ ਵੈਂ। ਕਿਹੜੀ ਮਾਂ ਦੀਆਂ ਕਰਨ ਡਏ ਜੇ ਗੱਲਾਂ?
ਮੰਮੀ, ਮੈਂ ਕਿਹਦੀਆਂ ਗੱਲਾਂ ਕਰਨੀਆਂ ਨੇ, ਐਵੇਂ ਤੁਸੀਂ ਨਾ ਸ਼ੱਕ ਕਰਦੇ ਰਹਿੰਦੇ ਜੇ।
ਪਿੰਦਰ, ਸੱਚ ਸੱਚ ਮੈਨੂੰ ਦੱਸ ਦੇ।
ਮੰਮੀ, ਜੇ ਕੋਈ ਗੱਲ ਹੋਏ ਤੇ ਫੇਰ ਹੈ ਨਾ, ਮੈਂ ਤੁਹਾਨੂੰ ਕੀ ਸੱਚ ਦੱਸਾਂ?
ਤੇ ਗੱਲ ਹੈ ਹੀ ਏ, ਮੇਰੇ ਕੋਲੋਂ ਕਿਉਂ ਤੂੰ ਛੁਪਾਉਂਦਾ ਫਿਰਨਾ ਵੇ? ਜੇ ਬਾਹਰ ਜਾਣਾ ਹੋਏ ਤੇ ਕਿਹਦੇ ਸਿਰ ਤੇ ਜਾਣਾ ਵਾ? 5 ਰੁਪਈਆਂ ਦੀ ਲੱਗਦੀ ਐ, ਤੇ ਨਾਲੇ ਉਹਨੇ ਘਰ ਕਿਹਨੂੰ ਛੱਡ ਕੇ ਜਾਣਾ ਵਾ?
ਮੰਮੀ, ਹੁਣ ਦੀ ਥੋੜਾ ਗੱਲ ਏ, ਵਾਹਵਾ ਚਿਰ ਦੀ ਏ। ਉਹ 10,000 ਰੁਪਇਆ ਕਿਸੇ ਨੂੰ ਦਿੱਤਾ ਸੀ ਇਹਨੇ, ਤੇ ਇਹਨੇ ਮੁੜ ਕੇ ਪੁੱਛਿਆ ਪੁੱਛਿਆ ਅਗਲਾ ਨਹੀਂ ਦਿੰਦਾ, ਤੇ ਹੁਣ ਮਾੜਾ ਜਿਹਾ ਪਤਾ ਲੱਗਾ, ਚੱਲ ਜੇ ਮਿਲ ਜਾਣਗੇ ਤੇ ਵਾਪਸ ਮਾੜਾ ਵਾ, ਚੰਗਾ ਹੀ ਏ, ਇਹ ਕੰਮੀ ਲਾਏਗਾ।
ਆਹੋ, ਲਾਏਗਾ ਤੇ ਕੰਮੇ, ਪਰ ਉਹਨੇ ਮੈਨੂੰ ਪਹਿਲਾਂ ਦੱਸਣਾ ਸੀ, ਮੈਂ ਇਹਦੀ ਭੂਆ ਵਾਂ।
ਮੰਮੀ, ਇਹ ਚ ਦੱਸਣ ਵਾਲੀ ਕਿਹੜੀ ਗੱਲ ਸੀ? ਨਾਲੇ ਅੱਜ ਕੱਲ ਕਿਹੜਾ ਕੋਈ ਦੱਸਦਾ ਵੀ ਅਸੀਂ ਕਿਤੇ ਚੱਲੇ ਆ?
ਆਹੋ, ਗੱਲ ਤੇ ਤੇਰੀ ਸਹੀ ਏ, ਢਿੱਡ ਦੇ ਜੰਮੇ ਨੀ ਗੇ ਦੱਸਦੇ ਤੇ ਬਗਾਨਾ ਕੌਣ ਦੱਸਦਾ ਵਾ?
ਮੰਮੀ, ਤੁਸੀਂ ਬਣਾ ਐਵੇਂ ਕਰਦੇ ਰਹਿੰਦੇ ਆ।
ਮੰਨ ਭਾਵੇਂ ਨਾ ਮੰਨ, ਦਾਲ 'ਚ ਕਾਲਾ ਕਾਲਾ ਕੁਝ ਨਾ ਕੁਝ ਹੈਗਾ ਵਾ।